ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ ਅੱਜ ਦੇ ਬਲੌਗ ਮੇਰਾ ਪਿੰਡ ਮੇਰੇ ਖੇਤ ਵਿੱਚ। ਤੇ ਅੱਜ ਅਸੀਂ ਸਪਰੇਅ ਕਰਨ ਲੱਗੇ ਆ ਇਹਦਾ ਫੰਗੀਸਾਈਡ ਉੱਲੀ ਰੋਗ ਦੀ, ਹਨਾ ਕਾਲੇ? ਉੱਲੀ ਰੋਗ ਦੀ ਵੀਰੇ ਇਹ, ਹਨਾ?
ਉੱਲੀ ਰੋਗ ਦੀ ਹੈ। ਉੱਲੀ ਰੋਗ।
ਕਾਫੀ ਸੀ ਹਨਾ?
ਕਾਫੀ।
ਕੱਦੂਆਂ ਦੇ ਉੱਤੇ ਉੱਲੀ ਰੋਗ ਦੇ ਕਾਫੀ ਮਾਤਰਾ ਦੇ ਵਿੱਚ ਜ਼ਿਆਦਾ ਮੀਂਹ ਦੇ ਕਰਕੇ ਜ਼ਿਆਦਾ ਹੋ ਗਿਆ ਤੇ ਗਲਣ ਹੀ ਬਹੁਤ ਲੱਗ ਗਏ ਸੀ ਕੱਦੂ। ਤੇ ਆਹ ਦੇਖੋ, ਕਿਉਂਕਿ ਇਹ ਨੁਕਸਾਨ ਵਾਲੀ ਨਹੀਂ ਹੈਗੀ ਕੋਈ, ਇਹ ਬਿਲਕੁਲ ਹੀ ਇਹਦਾ ਨੁਕਸਾਨ ਨਹੀਂ ਹੈਗਾ। ਅਸੀਂ ਪੁਸ਼ਟੀ ਕਰੀ ਆ ਦੁਕਾਨਦਾਰ ਤੋਂ, ਉਹ ਦੁਕਾਨਦਾਰ ਕਹਿੰਦਾ ਵੀ ਇਹਦਾ ਕੋਈ ਨੁਕਸਾਨ ਨਹੀਂ ਹੈਗਾ, ਟਿਕਿਆ ਕੇ ਕਰ ਰਹੇ ਆ ਕੁਛ। ਅੱਜ ਹਵਾ ਵੀ ਚੱਲ ਰਹੀ ਆ ਤੇ ਇਹਦੇ ਵਿੱਚ ਕਾਫੀ ਪ੍ਰੋਬਲਮਾਂ ਆਉਣ ਲੱਗ ਗਈ ਸੀ ਬੇਲਾਂ ਨੂੰ ਤੇ ਫਲ ਨੂੰ। ਆਹ ਦੇਖੀ ਮਹਿਰੀਤ, ਤੇ ਆਹ ਪਏ ਨੇ ਦੋ, ਮਿਲਾ ਕੇ ਕਰ ਰਹੇ ਆ, ਚੈੱਕ ਕਰੋ। ਦੇਖੋ ਤੇ ਆ ਕੀ ਆ, ਇੱਕ ਦੋਸਤ ਦੀ ਆ, ਦੋਸਤ ਆ ਗਿਆ, ਇੱਕ ਪ੍ਰਾਈਮ ਦੀ। ਤੇ ਇਹ ਸਪਰੇਅ ਕਰ ਰਹੇ ਆ ਆਪਾਂ, ਕੋਈ ਉਹ ਨਹੀਂਗਾ, ਨੁਕਸਾਨ ਵਾਲੀ ਨਹੀਂ ਹੈਗੀ ਕੋਈ। ਤੇ ਇਹਦੇ ਵਿੱਚ ਪ੍ਰੋਬਲਮ ਕੀ ਆਈ ਆ, ਜਿਹੜਾ ਤਾਂ ਫਲ ਲੱਗਿਆ ਸੀ ਕੱਦੂ ਛੋਟਾ ਹੁੰਦੇ ਗਲਣ ਲੱਗ ਗਿਆ ਸੀ, ਤਕਰੀਬਨ ਕਾਫੀ ਨੁਕਸਾਨ ਹੋਇਆ ਇਹਦਾ, ਜ਼ਿਆਦਾ ਫਲ ਗਲ ਗਿਆ ਸੀ। ਤੇ ਜਿਹੜਾ ਫੁੱਲ ਹੈ, ਫੁੱਲ ਨੂੰ ਵੀ ਆ ਤੁਹਾਨੂੰ ਦਿਖਾ ਦਿੰਦਾ ਮੈਂ, ਕਿਉਂਕਿ ਸਪਰੇਅ ਹੋਈ ਇਹ ਵਿੱਚ, ਮੈਂ ਕਿਹਾ ਕਾਹਨੂੰ ਵੜਨਾ। ਆਹ ਦੇਖੋ, ਇਦਾਂ ਦਾ ਹੋਣ ਲੱਗਾ ਸੀ, ਫੁੱਲ ਖਰਾਬ ਹੋਣ ਲੱਗਾ ਸੀ, ਗਲਣ ਲੱਗ ਗਿਆ। ਆਹ ਦੇ ਕਾਫੀ ਨੇ ਇਹਦੇ ਵਿੱਚ, ਤੁਸੀਂ ਧਿਆਨ ਦੇ ਨਾਲ ਦੇਖੋਗੇ, ਕਿਉਂਕਿ ਕੱਦੂ ਨੂੰ ਵੀ ਕਾਫੀ ਨੁਕਸਾਨ, ਦਾਗ ਆਉਣ ਲੱਗ ਗਏ ਸੀ ਉੱਪਰ ਕੱਦੂ ਦੇ। ਤੇ ਇਹਦੇ ਤੇ ਗਲ ਵੀ ਕਾਫੀ ਕਾਫੀ ਕੱਦੂ ਗਏ, ਛੋਟਾ ਹੀ ਗਲਣ ਲੱਗ ਗਿਆ ਸੀ, ਜਦੋਂ ਕਿ ਸ਼ੁਰੂਆਤ ਦੇ ਵਿੱਚ ਹੀ ਕਾਫੀ ਗਲ ਗਿਆ, ਨੁਕਸਾਨ ਕਾਫੀ ਹੋਇਆ। ਅੱਜ ਇੱਕ ਹਵਾ ਵੀ ਚੱਲਦੀ ਆ, ਥੋੜ੍ਹੀ ਧੁੱਪ ਸੀ ਅੱਜ ਤਾਂ ਕਰਕੇ, ਤੇ ਸਵੇਰੇ ਸੁਬਾਹ ਅਸੀਂ ਤੋੜ ਲਏ। ਅੱਜ ਰੇਟ ਠੀਕ ਸੀ, ਅੱਜ ਦਾ ਲੱਗਿਆ 40 ਕੁ ਰੁਪਈਏ ਲੱਗਿਆ ਅੱਜ। ਤੇ ਥੋੜ੍ਹਾ ਜਿਹਾ ਮਿਹਨਤ ਜ਼ਿਆਦਾ ਆਉਂਦੀ ਆ ਤੇ ਰੇਟ ਜ਼ਿਆਦਾ ਘੱਟ ਹੈ। ਹੁਣ 40 ਰੁਪਈਏ, ਅੱਜ 40 ਰੁਪਈਏ ਵਿਕਿਆ, ਫੇਰ ਵੀ ਚਲੋ ਠੀਕ ਆ ਕੁਛ ਨਾ ਕੁਛ ਹੱਦ ਤੱਕ। ਕਦੇ 20 ਵੀ ਲੱਗ ਜਾਂਦਾ, ਕਦੇ 25 ਵੀ ਲੱਗ ਜਾਂਦਾ, ਇੱਕ ਦਿਨ 17 ਹੀ ਰਹਿ ਗਿਆ ਸੀ। ਰੇਟ ਜ਼ਿਆਦਾ ਘੱਟ ਜਾਂਦਾ, ਰੇਟ ਦੇ ਨਾਲ ਕਾਫੀ ਪ੍ਰੋਬਲਮ ਆਉਂਦੀ ਆ, ਫਿਰ ਉਹ 'ਚ ਕੁਛ ਬਚਦਾ ਵੀ ਨਹੀਂ ਹੈਗਾ, ਬਹੁਤ ਘੱਟ।
ਪਹਿਲਾਂ ਤਾਂ ਕਾਫੀ ਸੀ ਕੁਛ, ਹੁਣ ਮੀਂਹ ਦੇ ਨਾਲ ਫਲ ਵੀ ਬਹੁਤ ਘੱਟ ਹੈ ਪਹਿਲਾਂ ਦੇ ਨਾਲੋਂ। ਪਹਿਲਾਂ ਤਾਂ ਇੱਕ ਟੈਂਪੂ ਭਰ ਜਾਂਦਾ ਸੀ, ਜਿਹਨੂੰ ਆਪਾਂ ਛੋਟਾ ਹਾਥੀ ਕਹਿੰਦੇ ਨੇ, ਤੇ ਹੁਣ ਤਾਂ ਬਸ ਆਪਦੀ ਗੱਡੀ ਦੇ ਵਿੱਚ ਹੀ ਲੈ ਜਾਂਦੇ ਹਾਂ, ਕਿਉਂਕਿ 10 ਜਾਂ 15 ਲਿਫਾਫੇ, ਤਕਰੀਬਨ 15 ਲਿਫਾਫੇ ਹੁੰਦੇ ਨੇ ਜਾਂ 10 ਹੁੰਦੇ ਨੇ ਕਈ ਵਾਰ, ਹੁਣ ਥੋੜ੍ਹਾ ਹੁੰਦਾ। ਅੱਜ ਰੇਟ ਠੀਕ ਸੀ ਅੱਜ। ਇੱਕ ਮੀਂਹ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਕਾਫੀ, ਰੇਟ ਦੀ ਵੀ ਹੈਗੀ ਆ ਕੁਛ ਨਾ ਕੁਛ, ਤੇ ਫਲ ਦੀ ਵੀ ਹੈਗੀ ਆ ਕੁਛ। ਇਹਦਾ ਹੋ ਗਿਆ ਸੀ, ਗਲਣ ਜ਼ਿਆਦਾ ਲੱਗ ਗਿਆ, ਉੱਲੀ ਰੋਗ ਹੋ ਗਿਆ ਸੀ। ਮੈਰੀ ਤਾਂ ਇੱਧਰ ਹੋ ਜਾ, ਉਹਦੇ ਕਰਕੇ ਵੀ ਹੈਗੀ ਸੀ ਪ੍ਰੋਬਲਮ। ਵੈਸੇ ਕੁਛ ਘਾਹ ਦੀ ਕੱਖ ਜ਼ਿਆਦਾ ਹੋ ਗਏ, ਕੱਖਾਂ ਦੀ ਵੀ ਹੋ ਗਈ, ਕਿਉਂਕਿ ਟਾਈਮ ਹੀ ਨਹੀਂ ਲੱਗਾ, ਝੋਨੇ ਦੇ ਵਿੱਚ ਰਹਿੰਦੇ ਸੀ, ਝੋਨੇ ਕਰਕੇ ਵੀ ਆ। ਇਹਦਾ ਜਿਹੜੀ ਹੁਣ ਇਹ ਆਪਾਂ ਸਪਰੇਅ ਕਰ ਰਹੇ ਹਾਂ, ਇਹਦਾ ਆਪਾਂ ਨੂੰ ਬੈਨੀਫਿਟ ਵੀ ਇਹ ਆ ਵੀ ਆਪਣਾ ਇਹਦਾ ਬੇਲਾਂ ਨੂੰ ਵੀ ਵਧੀਆ ਤਾਕਤ ਵਾਲੀ ਵੀ ਆ, ਤਾਕਤ ਮਿਲਣੀ ਆ, ਤੇ ਇਹਦੇ ਵਿੱਚ ਆਪਣਾ ਕੱਦੂਆਂ ਦਾ ਨੁਕਸਾਨ ਜਿਹੜਾ ਹੁੰਦਾ ਤੇ ਉਹ ਵੀ ਆਪਣਾ ਬਚ ਜੂਗਾ, ਫਰਕ ਪੈ ਜਾਣਾ ਕਾਫੀ ਹੱਦ ਤੱਕ। ਨਹੀਂ ਤਾਂ ਕਾਫੀ ਨੁਕਸਾਨ ਹੋ ਗਿਆ ਪਹਿਲਾਂ ਫਰੂਟ ਗਲਣ ਦੇ ਨਾਲ। ਇਹਦਾ ਕੱਦੂ ਸਬਜ਼ੀ ਫਿਰ ਪ੍ਰੋਬਲਮ ਆਉਂਦੀ ਕਾਫੀ। ਸਾਡੀ ਤਾਂ ਇਹੀ ਕੋਸ਼ਿਸ਼ ਆ ਵੀ ਅਸੀਂ ਸਪਰੇਅ ਬਹੁਤ ਘੱਟ ਤੋਂ ਘੱਟ ਸਪਰੇਅ ਕਰੀਏ ਇਹਦੇ ਉੱਤੇ, ਸਪਰੇਅ ਬਹੁਤ ਘੱਟ ਕਰੀਏ, ਵੀ ਨਾ ਹੀ ਕਰੀਏ। ਸਾਡੀ ਤਾਂ ਇੱਥੋਂ ਤੱਕ ਕੋਸ਼ਿਸ਼ ਆ ਵੀ ਅਸੀਂ ਸਪਰੇਅ ਹੀ ਨਾ ਕਰੀਏ ਸਬਜ਼ੀ ਉੱਤੇ। ਤੇ ਬਾਕੀ ਤੁਸੀਂ ਸਮਝਦਾਰ ਹੋ, ਕਿਉਂਕਿ ਸਪਰੇਅ ਤੋਂ ਬਿਨਾਂ ਸਰਦਾ ਵੀ ਨਹੀਂ, ਕਿਉਂਕਿ ਅਸੀਂ ਤਾਂ ਜੇ ਕਰਨੀ ਤਾਂ ਨੋਰਮਲ ਹੀ ਕਰਾਂਗੇ, ਕੋਈ ਐਵੇਂ ਨਹੀਂ ਹੈਗਾ ਵੀ ਅਸੀਂ ਜ਼ਿਆਦਾ ਹਾਰਡ ਸਪਰੇਅ ਕਰਨੀ ਆ, ਵੀ ਜਿਹੜੀ ਬਿਮਾਰੀ ਤੋਂ ਬਸ ਬਚਾਅ ਹੋ ਜਾਵੇ, ਨੋਰਮਲ ਸਪਰੇਅ ਹੀ ਰੱਖਾਂਗੇ। ਜ਼ਹਿਰੀਲੀ ਸਪਰੇਅ ਤਾਂ ਜਦੋਂ ਲੈ ਕੇ ਵੀ ਆਏ ਹਾਂ, ਜਦੋਂ ਵੀ ਪੁੱਛਿਆ ਸੀ ਉਹਨੂੰ ਦੁਕਾਨਦਾਰ ਨੂੰ, ਅਸੀਂ ਕਿਹਾ ਭਾਈ ਜ਼ਹਿਰੀਲੀ ਸਪਰੇਅ ਨਾ ਹੋਵੇ, ਵੀ ਅਸੀਂ ਜ਼ਹਿਰੀਲੀ ਸਪਰੇਅ ਦੇ ਖਿਲਾਫ ਹਾਂ, ਬਸ ਵੀ ਨੋਰਮਲ ਸਪਰੇਅ ਦੇ ਦੇ ਜਿਹਦੇ ਨਾਲ ਚਾਹੇ 2 ਦਿਨ ਵੱਧ ਲੱਗ ਜਾਣ, ਹੌਲੀ ਹੌਲੀ ਠੀਕ ਹੋ ਜਾਵੇ, ਉਹ ਵੀ ਕੋਈ ਗੱਲ ਨਹੀਂ ਹੈਗੀ। ਬਾਕੀ ਦੱਸੋ ਸਾਨੂੰ ਕੀ ਕੁਛ ਕਰੀਏ, ਕਿਵੇਂ ਕਿਹੜੀ ਸਪਰੇਅ ਸਹੀ ਰਹੂਗੀ, ਕਿਉਂਕਿ ਜਿਨ੍ਹਾਂ ਦਾ ਐਕਸਪੀਰੀਅੰਸ ਆ ਉਹ ਜ਼ਿਆਦਾ ਉਹਨਾਂ ਨੂੰ ਪਤਾ ਹੁੰਦਾ। ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ।